ਖਿਡਾਰੀ ਜਾਂ ਖੇਡਣਾ ਹੈ। ਇਮਾਨਦਾਰੋ, ਇਮਾਨਦਾਰਾਂ ਦੇ ਵਿੱਚ ਜਾ ਕੇ ਪਤਾ ਲੱਗਦਾ, ਤੱਕੜੀ ਦੇ ਵਿੱਚ ਤੁੱਲ ਕੇ ਪਤਾ ਲੱਗਦਾ। ਆਪਣੇ ਆਪ ਦੇ ਵਿੱਚ ਤੇ ਤੁਸੀਂ ਕਹੋਗੇ ਵੀ ਮੈਂ ਵੀ ਠੀਕ, ਮੈਂ ਮੈਂ ਵੀ ਕਵਾਂਗਾ, ਆਪਣੇ ਆਪ ਨੂੰ ਨਹੀਂ। ਇਸ ਵਚਨ 'ਚ ਲਿਖਿਆ ਆਪਣੇ ਨਾਲ ਮਿਲਾ ਕੇ ਆਪਣੇ ਆਪ ਨੂੰ ਆਪੇ ਹੀ ਆਪੇ ਹੀ ਤੁਸੀਂ ਕਹੀ ਜਾਓਗੇ ਮੈਂ ਠੀਕ, ਮੈਂ ਠੀਕ, ਮੈਂ ਠੀਕ, ਆਪਣੇ ਆਪ ਨੂੰ ਤੁਸੀਂ ਕਹੀ ਜਾਓਗੇ। ਪਰ ਪਰਮੇਸ਼ਵਰ ਦਾ ਸੰਤ ਕਹਿੰਦਾ ਆ ਵਚਨ ਨਾਲ ਮਿਲਾਓ ਆਪਣੇ ਆਪ ਨੂੰ। ਬੋਲੇ ਹਾਲੇਲੂਇਆ। ਵਚਨ ਨਾਲ ਮਿਲਾਓ, ਹਜ਼ੂਰੀ ਦੇ ਨਾਲ ਮਿਲਾਓ। ਪਰਖਣਾ, ਪਰਖ ਤੇ ਜਿਹੜੀ ਹੋਣੀ ਹੈ ਉਹ ਪਰਖ ਹੋਣੀ ਹੈ ਤੱਕੜੀ ਦੇ ਵਿੱਚ ਤੋਲ ਕੇ। ਮੇਰੀ ਤੁਹਾਡੀ ਪਰਖ ਜਿਹੜੀ ਹੈ ਖੁਦਾ ਦੀ ਹਜ਼ੂਰੀ ਦੇ ਨਾਲ ਆਪਣੇ ਆਪ ਨੂੰ ਮਿਲਾ ਮਿਲਾ ਕੇ ਵੇਖੋ, ਪਰਖੋ ਵੀ ਤੁਸੀਂ ਕਿੱਦਾਂ ਦੇ ਜੋ, ਕਿਵੇਂ ਤੁਸੀਂ ਚੱਲ ਰਹੇ ਜੋ, ਕੀ ਤੁਹਾਡਾ ਪ੍ਰੇਮ ਤੁਹਾਡੀ ਇਬਾਦਤ ਹੈ ਕਿ ਘੱਟ ਆ। ਪਰਖੋ, ਆਪਣੇ ਆਪ ਨੂੰ ਜਾਂਚਦੇ ਰਹੋ। ਬੋਲੇ hallelujah, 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 hallelujah. ਸ਼ਾਇਦ ਸੋਚਦੇ ਹੋਵੋਗੇ ਵੀ ਇਬਾਦਤ ਕਰਨੀ ਸੌਖੀ ਹੈ, ਇਬਾਦਤ ਕਰਨੀ ਸੌਖੀ ਹੈ। ਇਹ ਸੌਖੀ ਨਹੀਂ। ਖੁਦਾ ਦੇ ਕਲਾਮ 'ਚ ਲਿਖਿਆ ਸੂਈ ਦੇ ਨੱਕੇ ਦੇ ਵਿੱਚੋਂ ਦੀ ਲੰਘਣਾ, ਸੂਈ ਦੇ ਨੱਕੇ ਥਾਣੀ ਲੰਘ ਕੇ ਸਵਰਗ ਵਿੱਚ ਜਾਣਾ ਹੈ, ਇੰਨਾ ਤੰਗ ਰਸਤਾ ਆ। ਪਰ ਸਿੱਖਦੇ ਸਿੱਖਦੇ ਜਦੋਂ ਤੁਸੀਂ ਸਿੱਖਣ ਡੈ ਪਓਗੇ, ਜਦੋਂ ਤੁਸੀਂ ਚੱਲਣ ਡੈ ਪਓਗੇ, ਕੋਈ ਔਖਾ ਨਹੀਂ ਲੱਗੇਗਾ। ਬੋਲੇ ਹਾਲੇਲੂਇਆ। ਅੱਜ ਬਹੁਤ ਇਮਾਨਦਾਰ ਆ ਜਿਹੜੇ ਇੱਥੋਂ ਸਿੱਖ ਕੇ ਚਲੇ ਜਾਂਦੇ ਆ, ਫਿਰ ਜਾ ਕੇ ਘਰ ਦੇ ਵਿੱਚ ਪਤਾ ਨਹੀਂ ਹੁੰਦਾ ਵੀ ਵਚਨ ਕੀ ਸੁਣਿਆ। ਹੁਣ ਜਿੰਨਾ ਵਚਨ ਸੁਣ ਚੁੱਕੇ ਆ ਆਪਾਂ ਪਿੱਛੇ, ਜਿੰਨਾ ਵਚਨ ਪਿਛਲੇ ਆਪਾਂ ਸੁਣ ਲਿਆ ਆ, ਤੁਹਾਡੇ ਜੀਵਨ ਚੋਂ ਨਿਕਲਿਆ ਨਹੀਂਗਾ ਬਾਹਰ। ਪਰ ਨਿਕਲਣਾ ਕਦੋਂ ਆ ਜਾ ਕੇ? ਨਿਕਲਣਾ ਇੱਥੋਂ ਬਾਹਰ ਜਾਣਾ, ਬਾਹਰ ਜਾਣਾ ਤੇ ਬਾਹਰ ਸ਼ੈਤਾਨ ਉਹਦੀਆਂ ਤਾਕਤਾਂ ਬੈਠੀਆਂ, ਉਹ ਵੇਖਣ ਡੀਆਂ ਵੀ ਤੁਸੀਂ ਬਾਹਰ ਨਿਕਲੋ। ਹੁਣ ਜਿਨ੍ਹਾਂ ਦੇ ਤੇ ਜੀਵਨ ਦੇ ਅੰਦਰ ਪੂਰੇ ਤਰ੍ਹਾਂ ਡੂੰਘੀ ਤਰ੍ਹਾਂ ਵਚਨ ਚਲਾ ਗਿਆ, ਵਚਨ ਚਲਾ ਗਿਆ, ਉਹਨਾਂ ਦੇ ਜੀਵਨ ਚੋਂ ਵਚਨ ਜਾਣਾ ਨਹੀਂ। ਪਰ ਜਿਨ੍ਹਾਂ ਦੇ ਵਚਨ ਮਨ ਦੇ ਅੰਦਰ ਪਿਆ ਹੀ ਨਹੀਂ, ਬਾਹਰ ਜਾਣਾ ਜਿਹੜਾ ਕੁਝ ਹੈਗਾ ਸ਼ੈਤਾਨ ਨੇ ਉਹ ਵੀ ਖਿੱਚ ਕੇ ਲੈ ਜਾਣਾ। ਪਰ ਅਜਿਹੇ ਬਣੀਏ ਆਪਾਂ, ਇਹਨੂੰ ਆਪਣੇ ਦਿਲ ਵਿੱਚ ਜਗ੍ਹਾ ਦੇਈਏ, ਕਲਾਮ ਨੂੰ ਜਗ੍ਹਾ ਦੇ ਕੇ ਇਹਦੀ ਰਾਖੀ ਕਰੀਏ ਕਲਾਮ ਦੀ। ਇਸ ਕਲਾਮ ਨੂੰ ਜਾਚੀਏ, ਇਸ ਕਲਾਮ ਨੂੰ ਪਰਖੀਏ, ਇਸ ਕਲਾਮ ਨੂੰ ਜਾਚੀਏ ਵੀ ਅੱਜ ਸੁਣਿਆ ਕੀ ਹੈ। ਬੋਲੇ ਹਾਲੇਲੂਇਆ। ਇਮਾਨਦਾਰ ਉਹੀ ਬਣਦਾ ਆ, ਵਿਸ਼ਵਾਸੀ ਉਹੀ ਕਾਇਮ ਬਣਦਾ ਆ ਜਿਹੜਾ ਕਲਾਮ ਨੂੰ ਜਾਂਚਦਾ ਆ। ਤੇ ਜਿਹਨੇ ਸੁਣ ਲਿਆ ਉਹਨੂੰ ਤਾਕਤ ਨਹੀਂ ਮਿਲਦੀ। ਕਲਾਮ ਦੀ ਤਾਕਤ ਉਹਨਾਂ ਲੋਕਾਂ ਨੂੰ ਮਿਲਣੀ ਹੈ। ਇਸੇ ਕਰਕੇ ਖੁਦਾਵੰਦ ਖੁਦਾ ਨੇ ਕਿਹਾ ਸੀ ਮੂਸਾ ਨੂੰ, ਮੂਸਾ ਕੁਰਬਾਨੀ ਦੇ ਸੁੱਧ ਪਸ਼ੂਆਂ ਦੀ। ਕਹਿੰਦਾ ਕਿਹੜੇ? ਕਹਿੰਦਾ ਜਿਨ੍ਹਾਂ ਦੇ ਖੁਰ ਪਾਟੇ ਹੋਣ ਅਜਿਹੇ ਦੀ ਕੁਰਬਾਨੀ ਦੇ। ਬਲਦ ਦਾ ਖੁਰ ਫਟਿਆ ਹੁੰਦਾ ਆ, ਕਹਿੰਦਾ ਇਹਦੀ ਜਿਹੜਾ ਗਾਲੀ ਕਰਨ ਵਾਲਾ ਹੋਵੇ, ਬੋਲੋ ਕਾਹਦੇ ਵਾਲਾ? ਗਾਲੀ ਕਰਨ ਵਾਲਾ। ਸਿਆਣਿਆਂ ਨੇ ਜਿਨ੍ਹਾਂ ਨੇ ਰੱਖੇ ਆ ਨਾ ਮਾਲ, ਉਹਨਾਂ ਨੂੰ ਪਤਾ ਵੀ ਜਦੋਂ ਗਾਲੀ ਕਰਦਾ ਨਾ ਡੰਗਰ, ਮੱਝ ਜਦੋਂ ਖਾ ਕੇ ਖਾਣਾ, ਬਲਦ ਖਾ ਕੇ ਖਾਣਾ, ਤੇ ਜਦੋਂ ਗਾਲੀ ਕਰਦਾ ਆ ਤੇ ਉਹ ਪਚਾਉਂਦਾ ਆ। ਉਹਨਾਂ ਨੂੰ ਸੁੱਧ ਸੁੱਧ ਕਿਹਾ ਗਿਆ ਪਸ਼ੂ, ਉਹਨਾਂ ਨੂੰ ਸੁੱਧ ਜਾਨਵਰ ਕਿਹਾ ਗਿਆ। ਪਰ ਇਮਾਨਦਾਰੋ ਜਿਹੜੇ ਖਾਣਾ ਖਾ ਕੇ ਇਹਨੂੰ ਪਚਾਉਂਦੇ ਆ, ਇਸ ਵਚਨ ਨੂੰ, ਇਸ ਵਚਨ ਨੂੰ ਇਹਦੀ ਪ੍ਰੀਖਿਆ ਕਰਦੇ ਆ, ਇਸ ਵਚਨ ਨੂੰ ਪਰਖਦੇ ਆ, ਇਸ ਵਚਨ ਨੂੰ ਆਪਣੇ ਜੀਵਨ ਦੇ ਵਿੱਚ ਲੈਂਦੇ ਆ ਤੇ ਇਹਨੂੰ ਜਾਂਚਦੇ ਆ, ਫਿਰ ਉਹਨਾਂ ਦੀ ਜ਼ਿੰਦਗੀ ਜਿਹੜੀ ਆ ਜਿਵੇਂ ਜਿਵੇਂ ਵਚਨ ਨੂੰ ਜਾਂਚਦੇ ਆ ਤਿਵੇਂ ਤਿਵੇਂ ਸੁੱਧ ਹੁੰਦੀ ਜਾਂਦੀ ਆ। ਬੋਲੇ ਹਾਲੇਲੂਇਆ, ਹਾਲੇਲੂਇਆ। ਆਪਾਂ ਵਚਨ ਸੁਣ ਲਿਆ ਜਿੰਨਾ, ਇਹਨੂੰ ਇੱਥੇ ਬੈਠ ਕੇ ਇੱਥੇ ਨਾ ਸੜ ਜਾਈਏ। ਇਸੇ ਕਰਕੇ ਦਾਊਦ ਨੇ ਕਿਹਾ, ਪ੍ਰਭੂ ਜੀ ਜਦੋਂ ਮੈਂ ਆਪਣੇ ਬਿਸਤਰੇ ਉੱਤੇ ਜਾਂਦਾ ਆ ਤੇ ਬਿਸਤਰੇ ਉੱਤੇ ਵੀ ਤੇਰਾ ਕਲਾਮ ਯਾਦ ਕਰਦਾ ਆ। ਬੋਲੇ ਹਾਲੇਲੂਇਆ, ਹਾਲੇਲੂਇਆ। ਮੁਬਾਰਕ ਧੰਨ ਆ ਉਹ ਭੈਣਾਂ ਭਰਾ ਬੱਚੇ ਜਿਹੜੇ ਭਾਵੇਂ ਕੰਮ ਕਰਦੇ ਰਹਿਣ ਤੇ ਭਾਵੇਂ ਆਪਣੇ ਬਿਸਤਰੇ ਉੱਤੇ ਬੈਠੇ ਹੋਣ ਤੇ ਭਾਵੇਂ ਸਫ਼ਰ ਕਰਦੇ ਹੋਣ, ਜਿਨ੍ਹਾਂ ਦੀ ਟਿਕ ਟਿਕੀ ਖੁਦਾ ਨਾਲ ਲੱਗੀ ਰਹਿੰਦੀ ਆ, ਉਹਨਾਂ ਦੇ ਜੀਵਨ ਚੋਂ ਵਚਨ ਨਿਕਲੇਗਾ ਨਹੀਂ।
ਉਹ ਲੋਕ ਸਫਲ ਹੋਣਗੇ, ਉਹ ਲੋਕ ਮੁਬਾਰਕ ਹੋਣਗੇ। ਇਸ ਕਰਕੇ ਭੈਣੋ ਭਰਾਓ, ਆਪਣੇ ਜੀਵਨ ਦੇ ਅੰਦਰ ਇਹ ਜਿਹੜਾ ਵਚਨ ਸੁਣ ਲਿਆ, ਜਿੰਨੀਆਂ ਗੱਲਾਂ ਆਪਾਂ ਸੁਣ ਲਈਆਂ ਆ, ਇਹ ਨਿਕਲਣੀਆਂ ਨਹੀਂ ਚਾਹੀਦੀਆਂ। ਇਹੀ ਕਲਾਮ ਤੁਹਾਡੀ, ਤੁਹਾਡੇ ਬੱਚਿਆਂ ਦੀ, ਤੁਹਾਡੇ ਕਾਰੋਬਾਰ ਦੀ ਬਰਕਤ ਹੈ। ਇਹੀ ਕਲਾਮ ਦਵਾਈ ਦੀ ਤਰ੍ਹਾਂ ਤੁਹਾਨੂੰ ਲੱਗੇਗਾ ਅੱਜ। ਬੋਲੇ ਹਾਲੇਲੂਇਆ। ਇਹ ਕਲਾਮ ਤੁਹਾਡੀ ਮਜ਼ਬੂਤੀ ਬਣਨੀ ਹੈ ਅੱਜ। ਇਹ ਕਲਾਮ ਇਹੋ ਜਿਹਾ ਦਿਲ ਪੈਦਾ ਕਰੇਗਾ ਵੀ ਜਿਹੜਾ ਅੱਜ ਤੱਕ ਤੁਸੀਂ ਸੋਚਿਆ ਨਹੀਂ, ਇੱਥੋਂ ਤੱਕ ਤਾਕਤ ਲੈ ਕੇ ਆਏਗਾ ਕਲਾਮ। ਪਰ ਉਹਨਾਂ ਦੀ ਜ਼ਿੰਦਗੀ ਅੰਦਰ ਜਿਹੜੇ ਕਲਾਮ ਨੂੰ ਵਿਚਾਰਨਗੇ, ਇਸ ਤਰ੍ਹਾਂ ਦੀ ਉਮੀਦ ਜਗਾ ਦੇਗਾ ਕਲਾਮ, ਇਸ ਤਰ੍ਹਾਂ ਦੀ ਇੱਕ ਆਸ ਪੈਦਾ ਕਰ ਦੇਗਾ, ਬਸ ਤੁਸੀਂ ਦੇਖਦੇ ਰਹੋਗੇ ਆਪਣੇ ਆਪ ਨੂੰ ਵੀ ਮੇਰੇ ਨਾਲ ਹੋਇਆ ਕੀ ਆ। ਬੋਲੇ ਹਾਲੇਲੂਇਆ। ਤੁਸੀਂ ਆਪਣੇ ਆਪ ਤੋਂ ਤੁਸੀਂ ਹੈਰਾਨ ਹੋਵੋਗੇ, ਤੁਸੀਂ ਆਪਣੇ ਆਪ ਤੋਂ ਆਨੰਦ ਹੋਵੋਗੇ। ਆਪਣੇ ਆਪ ਤੋਂ ਬੰਦਾ ਸੰਸਾਰ ਵਿੱਚ ਰਹਿ ਕੇ ਦੁਖੀ ਹੁੰਦਾ ਆ, ਪਰ ਜਿੱਦਣ ਜਿਸ ਵੇਲੇ ਅੱਜ ਕਲਾਮ ਤੁਸੀਂ ਜੀਵਨ ਦੇ ਵਿੱਚ ਲੈ ਕੇ ਇਸ ਕਲਾਮ ਨੂੰ ਜੀਵਨ 'ਚ ਰੱਖ ਕੇ ਇਹਦੀ ਪ੍ਰੀਖਿਆ ਕਰੋਗੇ, ਇਹਨੂੰ ਵਿਚਾਰ ਕਰੋਗੇ ਤੇ ਆਪਣੇ ਆਪ ਤੋਂ ਅੱਜ ਆਨੰਦ ਹੋਵੋਗੇ। ਬੋਲੇ ਹਾਲੇਲੂਇਆ। ਤੇ ਬੁਰਾਈਆਂ ਜਿਹੜੀਆਂ, ਗੁਨਾਹ ਜਿਹੜੇ ਆ ਤੁਹਾਡੇ ਜੀਵਨ ਚੋਂ ਆਪਣੇ ਆਪ ਬਾਹਰ ਜਾਣਗੇ, ਬਿਮਾਰੀਆਂ ਜਿਹੜੀਆਂ ਆਪੇ ਜਾਣਗੀਆਂ। ਇੱਕ ਬੰਦਾ ਕਹਿੰਦਾ, ਪਾਸਟਰ ਜੀ ਮੈਂ ਸੰਗਤ ਕਰਕੇ ਗਿਆ ਤੇ ਪੱਥਰੀ ਆਪਣੇ ਆਪ ਬਾਹਰ ਗਈ, ਪੱਥਰੀ ਬਾਹਰ ਗਈ। ਇਹ ਕਿਉਂ ਹੁੰਦਾ ਆ? ਜਦੋਂ ਤੁਹਾਡੇ ਜੀਵਨ ਦੇ ਅੰਦਰ ਵਚਨ ਜਾਂਦਾ ਆ ਤੇ ਵਚਨ ਅਜਿਹੀ ਤਾਕਤ ਦੇ ਅੰਦਰ ਬਿਮਾਰੀ ਰਹਿਣ ਹੀ ਨਹੀਂ ਦਿੰਦਾ। ਬੋਲੇ ਹਾਲੇਲੂਇਆ, ਹਾਲੇਲੂਇਆ। ਬਿਮਾਰੀ ਚਾਹੇ ਕਿੰਨੀ ਕਿਉਂ ਨਹੀਂ, ਘਾਤਕ ਬਿਮਾਰੀ ਕਿਉਂ ਨਹੀਂ ਗੀ, ਜਦੋਂ ਵਚਨ ਜਾਂਦਾ ਆ, ਅੰਦਰ ਵਹਿਮਾਂ ਭਰਮਾਂ ਨੇ ਪੂਰਾ ਸਾਇਆ ਕੀਤਾ ਆ, ਜਦੋਂ ਅੰਦਰ ਵਚਨ ਜਾਂਦਾ ਆ ਤੇ ਕੋਈ ਅਜਿਹੀ ਤਾਕਤ ਨਹੀਂ ਜਿਹੜੀ ਇਸ ਕਲਾਮ ਦੇ ਅੰਦਰ ਠਹਿਰ ਸਕੇ ਸਾਹਮਣੇ। ਇਹ ਕਦੋਂ ਚਮਤਕਾਰ ਹੁੰਦੇ ਆ? ਜਦੋਂ ਕਲਾਮ ਤੁਹਾਡੇ ਅੰਦਰ ਜਾਂਦਾ ਆ। ਕਲਾਮ ਅੰਦਰ ਜਾਂਦਾ, ਅੰਦਰ ਸਭ ਕੁਝ ਨਵਾਂ ਬਣਦਾ ਜਾਂਦਾ ਆ। ਇੱਕ ਬੰਦਾ ਕਹਿੰਦਾ ਮੈਨੂੰ ਕੈਂਸਰ ਦੀ ਬਿਮਾਰੀ ਸੀ ਤੇ ਕੈਂਸਰ ਖੁਦਾਵੰਦ ਯਿਸੂ ਮਸੀਹ ਨੇ ਆਪਣੇ ਫਜ਼ਲ ਦੇ ਦੁਆਰਾ ਦੂਰ ਕੀਤੀ। ਬੋਲੇ ਹਾਲੇਲੂਇਆ, ਹਾਲੇਲੂਇਆ। ਅੰਦਰ ਉਮੀਦ ਜਗਾ ਦਿੰਦਾ ਵਚਨ, ਅੰਦਰ ਕਲਾਮ ਐਸੀ ਆਸ ਪੈਦਾ ਕਰ ਦਿੰਦਾ ਆ। ਕਲਾਮ ਨੇ ਕਰਨਾ, ਆਪਾਂ ਕੁਛ ਨਹੀਂ ਕਰਨਾ।
ਪਰ ਇਹ ਜਿਹੜੀ ਕਲਾਮ ਆ, ਬਾਈਬਲ 'ਚ ਲਿਖਿਆ ਚਮਤਕਾਰ ਜਾਂਦੇ ਰਹਿਣਗੇ, ਅਗੰਮ ਵਾਕ ਵੀ ਜਾਂਦੇ ਰਹਿਣਗੇ। ਸੁਣ ਲਓ ਧਿਆਨ ਨਾਲ, ਕਈ ਵਾਰ ਕਹਿ ਦਿੰਦੇ ਆ ਨਾ ਮੇਰੇ ਵਾਸਤੇ ਅਗੰਮ ਵਾਕ ਹੋ ਗਿਆ, ਅਗੰਮ ਵਾਕ ਜਾਂਦੇ ਰਹਿਣਗੇ। ਇਹਦੇ 'ਚ ਲਿਖਿਆ, ਪੜ੍ਹ ਕੇ ਦੇਖ ਲਓ, ਕਰੰਥੀਆਂ ਦੇ ਪੱਤਰੇ ਅੰਦਰ ਤੇਰਾਂ ਦੇ ਉਹਦੇ ਪਹਿਲੇ ਵਚਨਾਂ 'ਚ ਲਿਖਿਆ ਅਗੰਮ ਵਾਕ ਜਾਂਦੇ ਰਹਿਣਗੇ, ਜਿਹੜੀਆਂ ਬੋਲੀਆਂ ਇਹ ਜਾਂਦੀਆਂ ਰਹਿਣਗੀਆਂ, ਪਰ ਇਹ ਜਿਹੜਾ ਕਲਾਮ ਆ, ਕਲਾਮ ਮੁੱਢ ਤੋਂ ਬਣਿਆ ਆ, ਤੇ ਇਸ ਕਲਾਮ ਨੂੰ ਜਦੋਂ ਤੁਸੀਂ ਹਿਰਦੇ ਅੰਦਰ ਲਓਗੇ ਸਦਾ ਤਿੱਕਰ ਕਾਇਮ ਹੋਵੋਗੇ। ਬੋਲੇ ਹਾਲੇਲੂਇਆ। ਜਿਹੜੀ ਕਲਾਮ ਦੇ ਦੁਆਰਾ ਬਰਕਤ ਮਿਲ ਜਾਂਦੀ ਹੈ, ਜਿਹੜੇ ਲੋਕ ਕਲਾਮ ਦੇ ਦੁਆਰਾ ਬੱਝ ਜਾਂਦੇ ਆ, ਕਲਾਮ ਦੇ ਦੁਆਰਾ ਚੰਗਿਆਈ ਲੈ ਲੈਂਦੇ ਆ।